ਕਿੰਨੇ ਪੈਸੇ ਤੇ ਸਾਈਨ ਕੀਤਾ ਸੀ ਉਦੋਂ Dev Kharoud ਨੂੰ?
ਉਦੋਂ ਉਹਨੂੰ 1.25 ਲੱਖ ਦਿੱਤਾ ਸੀ ਅਸੀਂ।
ਪਹਿਲੀ ਫਿਲਮ ਸੀ ਉਹਨਾਂ ਦੀ ਤੁਹਾਡੇ ਨਾਲ ਗਾਂਧੀ, 1.25 ਲੱਖ ਰੁਪਇਆ ਤੁਸੀਂ Dev Kharoud ਨੂੰ ਪਹਿਲੀ ਗਾਂਧੀ ਫਿਲਮ ਦਾ ਦਿੱਤਾ। Dev Kharoud ਤੋਂ ਇੱਕ ਇੰਟਰਵਿਊ 'ਚ ਪੁੱਛਿਆ ਗਿਆ ਕਿ ਭੋਲਾ ਕਿਉਂ ਨਹੀਂ ਹੈਗਾ, Jagjeet Sandhu ਕਿਉਂ ਨਹੀਂ ਹੈਗਾ, ਤਾਂ ਉਹਨਾਂ ਦਾ ਜਵਾਬ ਸੀ ਕਿ ਉਹਨਾਂ ਨੇ ਪੈਸੇ ਵੱਧ ਮੰਗ ਲਏ। ਕੀ Dev Kharoud ਅੱਜ ਵੀ ਓਨੇ ਪੈਸਿਆਂ ਤੇ ਕੰਮ ਕਰਦਾ ਜਿੰਨੇ ਦੇ ਵਿੱਚ ਉਹਨੇ ਪਹਿਲੀ ਗਾਂਧੀ 'ਚ ਕੀਤਾ ਸੀ?
ਉਹਦਾ ਡਿਪੈਂਡ ਕਰਦਾ ਇਹ ਤਾਂ ਉਹਦੇ ਤੇ। ਹੁਣ ਭੋਲਾ ਵੀ ਜੋ ਮਰਜ਼ੀ ਮੰਗੇ, ਉਹਦੀ ਮਰਜ਼ੀ ਹੈ।
ਕਿਉਂਕਿ ਜੇ Jagjeet Sandhu ਨੇ ਤਰੱਕੀ ਕਰੀ ਆ, ਉਹਨੇ ਪੈਸੇ ਵੱਧ ਮੰਗ ਲਏ, ਜੇ ਤਰੱਕੀ ਕਰੀ ਆ, ਉਹਦੀਆਂ ਫਿਲਮਾਂ ਚੱਲੀਆਂ, ਤਾਂ ਹੀ ਉਹਨੇ ਪੈਸੇ ਵੱਧ ਮੰਗੇ ਨਾ, ਕੋਈ ਕ੍ਰਾਈਮ ਥੋੜੀ ਕਰ ਲਿਆ ਉਹਨੇ। ਮਤਲਬ ਤਰੱਕੀ ਕਰਨਾ ਗੁਨਾਹ?
ਉਹ ਅੱਜ ਵੀ ਮੰਨ ਲਓ ਉਹਨੂੰ ਤੁਹਾਡਾ ਸਕ੍ਰਿਪਟ ਪਸੰਦ ਆ ਗਈ, ਉਹ ਕਹਿੰਦਾ ਯਾਰ ਵੀ ਮੈਂ ਕਹਿੰਦਾ ਤੁਹਾਡੀ ਫਿਲਮ ਫ੍ਰੀ ਕਰੂੰਗਾ, ਉਹਦੀ ਮਰਜ਼ੀ। ਤੁਹਾਨੂੰ ਵਰਥ it ਲੱਗੂਗੀ ਤੁਸੀਂ ਦਓਗੇ ਜਾਂ ਲਓਗੇ ਵੀ ਨਹੀਂ ਸਾਡਾ ਇੰਨਾ ਬਜਟ ਆ, ਨਹੀਂ ਲੱਗੂਗੀ ਦੋਨੇ ਤਰ੍ਹਾਂ ਜਵਾਬ ਦੇ ਸਕਦੀ ਹਾਂ।
ਪਰ ਮੈਂ ਰੌਲਾ ਪਾਉਣ ਲਈ ਗੱਲ ਨਹੀਂ ਕੋਈ ਬਾਹਰ ਇਹ।
ਉਹਦਾ ਰੀਜ਼ਨ ਹੋਰ ਨੇ, ਕਈ ਚੀਜ਼ਾਂ ਨਹੀਂ ਦੱਸ ਸਕਦੇ।
ਉਹ ਕਈ ਚੀਜ਼ਾਂ ਨਹੀਂ ਰਿਵੀਲ ਕਰਨ ਵਾਲੀ ਸਮੇਂ ਨਾਲ।
ਹਾਂ, ਕਈ ਨਹੀਂ ਦੱਸ ਸਕਦੇ।
ਮੈਨੂੰ ਇਹ ਲੱਗਦਾ ਵੀ ਇਹ ਵੀ ਆ ਕਿ ਸਮੇਂ ਨਾਲ ਉਹ ਚੀਜ਼ਾਂ ਆਉਣਗੀਆਂ ਵੀ ਬਾਹਰ।
ਦੇਖੋ ਉਹਦਾ ਨੁਕਸਾਨ ਬਹੁਤ ਹੋ ਜਾਣੇ ਨੇ, ਕਈ ਚੀਜ਼ਾਂ ਦਾ ਨੁਕਸਾਨ, ਉਹ ਚਾਹੇ ਜਦੋਂ ਮਰਜ਼ੀ ਆਉਣ, ਉਹਨਾਂ ਦੇ ਨੁਕਸਾਨ ਜ਼ਿਆਦਾ ਹੁੰਦੇ ਨੇ। ਔਰ ਰਹਿਣ ਕਈ ਚੀਜ਼ਾਂ ਢੱਕੀਆਂ ਠੀਕ ਨੇ।
ਕਿੰਨੇ ਪੈਸੇ ਤੇ ਸਾਈਨ ਕੀਤਾ ਸੀ ਉਦੋਂ Dev Kharoud ਨੂੰ?
ਉਦੋਂ ਉਹਨੂੰ 1.25 ਲੱਖ ਦਿੱਤਾ ਸੀ ਅਸੀਂ।
ਪਹਿਲੀ ਫਿਲਮ ਸੀ ਉਹਨਾਂ ਦੀ ਤੁਹਾਡੇ ਨਾਲ ਗਾਂਧੀ, 1.25 ਲੱਖ ਰੁਪਏ 'ਚ।
ਸ਼ਗਨ ਹੀ ਕਹਿ ਦੋ ਪਾਇਆ ਸੀ।
ਹਾਂ, ਸ਼ਗਨ ਪਾਇਆ ਸੀ, ਚਲੋ ਸ਼ਗਨ ਤਾਂ ਕਾਹਨੂੰ ਕਹਿਣਾ। ਤੇ 1.25 ਲੱਖ ਰੁਪਏ ਤੁਸੀਂ Dev Kharoud ਨੂੰ ਪਹਿਲੀ ਗਾਂਧੀ ਫਿਲਮ ਦਾ ਦਿੱਤਾ।
ਹੂੰ
ਪਿੱਛੇ ਜਿਹੇ ਨਾ Dev Kharoud ਦੀ ਇੱਕ ਸਟੇਟਮੈਂਟ ਆਈ ਸੀ, ਜਦੋਂ ਹੁਣ ਗਾਂਧੀ 3 ਆਈ, ਤਾਂ Dev Kharoud ਤੋਂ ਇੱਕ ਇੰਟਰਵਿਊ 'ਚ ਪੁੱਛਿਆ ਗਿਆ ਕਿ ਭੋਲਾ ਕਿਉਂ ਨਹੀਂ ਹੈਗਾ, ਕਿਉਂਕਿ ਕਰੈਕਟਰ ਇੰਨਾ ਮਸ਼ਹੂਰ ਹੋ ਗਿਆ ਸੀਗਾ, Jagjeet Sandhu ਕਿਉਂ ਨਹੀਂ ਹੈਗਾ, ਤਾਂ ਉਹਨਾਂ ਦਾ ਜਵਾਬ ਸੀ ਕਿ ਉਹਨਾਂ ਨੇ ਪੈਸੇ ਵੱਧ ਮੰਗ ਲਏ।
ਹੂੰ
ਮਤਲਬ Dev Kharoud, ਤੁਹਾਡਾ ਆਈਡੀਆ ਕੀ ਆ ਕਿ ਹੁਣ 2 ਗਾਂਧੀ 2 ਜਾਂ 3 ਜਾਂ ਅੱਜ ਉਹਨਾਂ ਦੀ ਕੀ ਹੋਊਗੀ?
ਦੇਖੋ ਮੈਨੂੰ ਤਾਂ ਨਹੀਂ ਪਤਾ ਵੀ ਕੀ ਮੰਗਦਾ, ਪਰ ਮੈਂ ਜਿੱਥੇ ਤੱਕ ਸੁਣਿਆ, ਹਾਂ ਮੈਨੂੰ ਐਂ ਲੱਗਦਾ ਵੀ ਹਾਂ ਵੀ ਕਰੋੜ ਰੁਪਈਏ, ਕੋਈ ਕਹਿੰਦਾ 50 ਲੱਖ ਆ, ਕੋਈ ਕਹਿੰਦਾ ਕਰੋੜ ਆ, ਕਿਉਂਕਿ ਡਿਪੈਂਡ ਕਰਦਾ ਦੇਖੋ ਐਕਟਰ 'ਤੇ, ਉਹਨੂੰ ਸਕ੍ਰਿਪਟ ਵਧੀਆ ਲੱਗੀ ਕੀ ਉਹਨੇ ਕਿਹੜੀ ਡੀਲ ਕਰ ਲੈਣੀ ਹੈ।
ਜੇ ਆਈਡੀਆ ਜਾਂ ਮੰਨ ਲਈਏ 50 ਲੱਖ ਪਲੱਸ ਮੰਨ ਲਾ, ਕਰੋੜ ਮੰਨ ਲਾ। ਜੀ
ਇਹ ਵੀ ਆਲਵੇਜ਼ ਡਿਪੈਂਡ ਕਰਦਾ ਨਾ ਵੀ ਹਾਂ ਕਰੋੜ ਰੁਪਈਏ ਮੰਗ ਸਕਦਾ ਆ ਉਹ,
50 ਲੱਖ ਮੰਨ ਲਈਏ ਦੁੱਧ।
50 ਲੱਖ ਵੀ ਮੰਗ ਸਕਦਾ, ਡਿਪੈਂਡ ਕਰਦਾ ਇਹ ਤਾਂ ਉਹਦੇ 'ਤੇ।
ਹਾਂ ਹਾਂ
ਹੁਣ ਭੋਲਾ ਵੀ ਜੋ ਮਰਜ਼ੀ ਮੰਗੇ ਉਹਦੀ ਮਰਜ਼ੀ ਹੈ।
ਹਾਂ, ਪਰ ਮੈਨੂੰ ਇਹ ਚੀਜ਼ ਮਤਲਬ ਮੈਨੂੰ ਐ ਲੱਗਿਆ ਵੀ ਯਾਰ ਐਂ ਕਿਉਂ ਆ। Dev Kharoud ਨੂੰ ਸਵਾਲ ਪੁੱਛਿਆ, Dev Kharoud ਨੇ ਜਵਾਬ ਦਿੱਤਾ ਭੋਲੇ ਨੇ ਜੀ ਪੈਸੇ ਵੱਧ ਮੰਗ ਲਏ, ਉਹਨੂੰ ਨਹੀਂ ਸੀ ਕਰਨਾ ਚਾਹੀਦਾ, ਉਸ ਫਿਲਮ ਤੋਂ ਪਛਾਣ ਬਣੀ, ਉਹਨੂੰ ਕਰਨੀ ਚਾਹੀਦੀ ਸੀ। ਤਾਂ ਮੈਂ ਇੱਕ ਗੱਲ ਸੋਚੀ ਯਾਰ, ਕੀ Dev Kharoud ਅੱਜ ਵੀ ਓਨੇ ਪੈਸਿਆਂ ਤੇ ਕੰਮ ਕਰਦਾ ਜਿੰਨੇ ਦੇ ਵਿੱਚ ਉਹਨੇ ਪਹਿਲੀ ਗਾਂਧੀ 'ਚ ਕੀਤਾ ਸੀ? ਕਿਉਂਕਿ ਜੇ Jagjeet Sandhu ਨੇ ਤਰੱਕੀ ਕਰੀ ਆ, ਉਹਨੇ ਪੈਸੇ ਵੱਧ ਮੰਗ ਲਏ, ਜੇ ਤਰੱਕੀ ਕਰੀ ਆ, ਉਹਦੀਆਂ ਫਿਲਮਾਂ ਚੱਲੀਆਂ, ਤਾਂ ਹੀ ਉਹਨੇ ਪੈਸੇ ਵੱਧ ਮੰਗੇ ਨਾ, ਕੋਈ ਕ੍ਰਾਈਮ ਥੋੜੀ ਕਰ ਲਿਆ ਉਹਨੇ। ਮਤਲਬ ਤਰੱਕੀ ਕਰਨਾ ਗੁਨਾਹ?
ਇਹ ਤਾਂ ਹੁਣ ਪਰਸਨਲ ਦੇਖੋ ਅਗਲੇ ਦੀ ਪਰਸਨਲ ਰਾਏ ਆ। ਮੰਨ ਲਓ ਹੁਣ ਤੁਸੀਂ ਕਹੋ ਵੀ ਬਾਈ ਮੈਂ ਇੰਟਰਵਿਊ ਦਾ ਕਰੋੜ ਰੁਪਈਆ ਲੈਂਦਾ, ਮੰਨ ਲਓ ਹੈ ਨਾ, ਮੈਂ ਕਹਿੰਦਾ ਵੀ ਜੀ ਮੈਂ ਲੈਂਦਾ ਆ, ਚਲ ਆਪਾਂ ਰਿਵਰਸ ਕਰ ਲਈਏ, ਮੈਂ ਤਾਂ ਭਾਈ ਤੇਰੇ ਚੈਨਲ 'ਤੇ ਤਾਂ ਆਊਂਗਾ, ਮੈਨੂੰ ਇੰਨੇ ਪੈਸੇ ਦੇਂਗਾ, ਤੁਹਾਨੂੰ ਵਰਥ it ਲੱਗੂਗੀ ਤੁਸੀਂ ਦਓਗੇ ਜਾਂ ਲਓਗੇ ਵੀ ਨਹੀਂ ਸਾਡਾ ਇੰਨਾ ਬਜਟ ਆ, ਨਹੀਂ ਲੱਗੂਗੀ ਦੋਨੇ ਤਰ੍ਹਾਂ ਜਵਾਬ ਦੇ ਸਕਦੀ ਹਾਂ।
ਹਾਂ ਹੂੰ ਹੂੰ ਜੀ ਹਾਂ ਬਿਲਕੁਲ। ਹੂੰ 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 ਪਰ ਮੈਂ ਰੌਲਾ ਪਾਉਣ ਵਾਲੀ ਗੱਲ ਨਹੀਂ ਕੋਈ ਬਾਹਰ ਇਹ।
ਫਿਰ ਹੁਣ ਇਹ ਦੇਖੋ, ਇਹ ਉਹਨਾਂ ਦੀ ਆਪਦੀ ਮਰਜ਼ੀ ਹੈ, ਦੋਨਾਂ ਤਰ੍ਹਾਂ ਦਾ ਮਸਲਾ ਆ, ਇਹਦੇ 'ਚ ਮੇਰਾ ਬੋਲਣਾ ਸਹੀ ਨਹੀਂ।
ਹੂੰ। ਨਹੀਂ ਚਲੋ ਤੁਸੀਂ ਨਾ ਬੋਲੋ, ਵੈਸੇ ਮੈਂ ਤਾਂ ਇੱਕ ਗੱਲ ਕਰਦਾ ਕਿ ਤਰੱਕੀ ਕਰਨਾ ਕਿ ਨਾ।
ਮੈਂ ਤੁਹਾਨੂੰ ਪਹਿਲਾਂ ਕਹਿਣਾ ਇਹ ਗੱਲ ਵੀ ਦੇਖੋ, ਮੈਂ ਨਾ ਤਾਂ ਸਿੱਖਿਆ ਦੇਣ ਵਾਲਾ ਬੰਦਾ ਆ।
ਜੇ Jagjeet Sandhu ਕਦੇ 25,000 ਤੇ ਸੀ ਜਾਂ 50,000 ਤੇ ਸੀਗਾ।
ਉਹ ਅੱਜ ਵੀ ਮੰਨ ਲਓ ਉਹਨੂੰ ਤੁਹਾਡਾ ਸਕ੍ਰਿਪਟ ਪਸੰਦ ਆ ਗਈ, ਉਹ ਕਹਿੰਦਾ ਯਾਰ ਵੀ ਮੈਂ ਕਹਿੰਦਾ ਤੁਹਾਡੀ ਫਿਲਮ ਫ੍ਰੀ ਕਰੂੰਗਾ, ਉਹਦੀ ਮਰਜ਼ੀ।
ਹਾਂ ਹਾਂ। ਹੂੰ ਹੂੰ।
ਹੁਣ ਲੜਾਈਆਂ ਕੀਤੀਆਂ ਲੋਕਾਂ ਨੇ, ਆਪਾਂ ਗਾਂਧੀ ਉਹਨਾਂ ਦੀ ਗੱਲ ਕਰਦੇ ਹਾਂ, ਜੇਲ੍ਹਾਂ ਕੱਟੀਆਂ, ਅਗਲੇ ਲਈ ਲੜੇ, ਪੈਸੇ ਦਿੱਤੇ ਸੀ ਕਿਸੇ ਨੇ ਇਹਨੂੰ?
ਜੀ। ਹਾਂ ਹਾਂ। ਨਹੀਂ।
ਉਹਨਾਂ ਦੀ ਮਰਜ਼ੀ।
ਹੂੰ
ਉਹ ਚੀਜ਼ਾਂ ਕਹਿੰਦੇ ਸਾਨੂੰ ਬਾਅਦ 'ਚ ਸਮਝ ਆਈਆਂ ਵੀ ਯਾਰ ਅਸੀਂ ਸਾਨੂੰ ਨਾਲ ਤਾਂ ਲੜੇ, ਨਾਲੇ ਅਸੀਂ ਨੁਕਸਾਨ ਝੱਲੇ, ਨਾਲੇ ਬਾਅਦ ਚ ਅਗਲੇ ਫਿਰ ਹੌਲੀ ਹੌਲੀ ਅਗਲਾ ਕਹਿੰਦਾ ਇਹ ਤਾਂ ਉਹਨਾਂ ਨੇ ਕੀਆ ਥਾ, ਹਮਾਰਾ ਬੇਟਾ ਤਾਂ ਸਹੀ ਹੈ।
ਹੂੰ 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 ਹੂੰ।
ਸੋ ਕਾਲਡ ਕਈ ਬੰਦੇ ਵਿੱਚੋਂ ਬੈਕ ਆਊਟ ਹੋ ਗਏ, ਇਹਨਾਂ ਦੇ ਪੰਗੇ ਪੈ ਗਏ।
ਜੀ। ਹੂੰ
ਇਹ ਤਾਂ ਹੁਣ ਉਹਨਾਂ ਦੀਆਂ ਦੋ ਧਿਰਾਂ ਨੇ, ਦੋਨਾਂ ਦੇ ਆਪਸ ਦੇ ਮਾਈਂਡ ਸੈੱਟ ਨੇ, ਜੋ ਉਹਨੂੰ ਲੱਗਿਆ ਉਹਨੇ ਕਹਿਤਾ, ਜੋ ਉਹਨੂੰ ਲੱਗਿਆ ਉਹਨੇ ਕਹਿਤਾ।
ਹੂੰ ਹੂੰ। ਚਲੋ ਮੈਂ ਤੁਹਾਨੂੰ ਪੁੱਛਦਾ, ਤੁਸੀਂ ਇੱਕ ਪ੍ਰੋਡਿਊਸਰ ਵੀ ਹੋ, ਡਾਇਰੈਕਟਰ ਵੀ ਹੋ, ਤੁਸੀਂ ਪ੍ਰੋਡਿਊਸਰ ਹੋ, ਤੁਹਾਡੇ ਤੋਂ ਕਿਸੇ ਨੇ ਵੱਧ ਪੈਸੇ ਮੰਗ ਲਏ ਤਾਂ ਤੁਸੀਂ ਇਹ ਰੌਲਾ ਪਾਉਂਦੇ ਫਰੀ ਜਾਓਗੇ ਕਿ ਯਾਰ ਉਹਨੇ ਪੈਸੇ ਵੱਧ ਮੰਗ ਲਏ? ਤੁਹਾਨੂੰ ਠੀਕ ਲੱਗੂ ਤੁਸੀਂ ਦੇ ਕੇ ਸਾਈਨ ਕਰ ਲਓਗੇ, ਨਹੀਂ ਤਾਂ ਨਾ।
ਹਾਂ, ਗੱਲ ਖਤਮ, ਇਹ 'ਚ ਤਾਂ ਕੋਈ ਰੌਲਾ ਹੀ ਨਹੀਂ, ਇਹ ਤਾਂ ਕੋਈ ਬਈ ਤਾਂ ਰੌਲਾ ਹੀ ਨਹੀਂ।
ਬਸ ਮੈਂ ਤਾਂ ਆਹ ਰਾਏ ਜਾਣਨੀ ਚਾਹੁੰਦਾ ਸੀ ਤੁਹਾਡੀ। ਹਾਂ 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 ਹਾਂਜੀ।
ਹੁਣ ਆਪਾਂ ਤੁਸੀਂ ਅਗੇਨ ਕੱਪੜੇ ਲੈ ਕੁਛ ਵੀ ਲੈਣ ਜਾਂਦੇ ਹੋ ਵੀ ਯਾਰ ਜਿੰਨੀ ਮੇਰੀ ਜੇਬ 'ਚ ਪੈਸਾ, ਹੁਣ ਆਪਾਂ ਕਹਿ ਦਈਏ ਵੀ ਆਹ ਚੀਜ਼ ਤੂੰ ਇੰਨੇ ਦੀ ਕਿਉਂ ਲਈ ਆ?
ਹੂੰ
ਲੂਈ ਵਟਾਉਣ ਵਾਲਾ ਦਾ ਆਪਦਾ ਸਿਸਟਮ ਆ, ਉਹਦਾ ਆਪਦਾ ਸਿਸਟਮ ਆ, ਉਹ ਤੁਹਾਡੀ ਮਰਜ਼ੀ, ਤੁਹਾਡਾ ਤੁਸੀਂ ਅਫੋਰਡ ਕਰਦੇ ਹੋ, ਤੁਹਾਨੂੰ ਸੈਂਸ ਬਣਦੀ ਹੈ ਲੈ ਲਓ,
ਹੂੰ ਹੂੰ। ਨਹੀਂ ਜੇਬ ਚੱਲਦੀ ਪੀਟਰ ਇੰਗਲੈਂਡ ਲੈ ਲਓ ਫਿਰ।
ਜਿਹੜਾ ਬਿਲਕੁਲ ਜੋ ਮਰਜ਼ੀ ਲਓ। ਮੈਂ ਕਹਿੰਦਾ ਚਾਹੇ ਲੰਡੇ ਤੋਂ ਲੈ ਕੇ ਪਾ ਲਓ ਯਾਰ, ਚਾਹੇ ਤੁਸੀਂ ਲੰਡੇ ਤੋਂ ਲੈ ਕੇ ਪਾਓ, ਗੱਲ ਨਿਬੇੜੋ ਵੀ ਚਾਹੇ 20 ਰੁਪਏ 10 ਰੁਪਏ, ਤੁਹਾਡੀ ਮਰਜ਼ੀ ਆ।
ਹਾਂ ਵੀ XYZ ਜੋ ਵੀ XYZ। ਹਾਂ। ਹੂੰ ਹੂੰ। ਹਾਂ ਹਾਂ।
ਤੁਹਾਨੂੰ
ਨਹੀਂ ਪਰ ਹਰ ਇੱਕ ਬੰਦੇ ਨੂੰ ਹੱਕ ਆ ਯਾਰ, ਜਿੰਨੇ ਮਰਜ਼ੀ ਪੈਸੇ ਮੰਗ ਲਏ, ਚਾਹੇ ਉਹ Jagjeet Sandhu 10 ਕਰੋੜ ਮੰਗ ਲਏ, ਜਿਹਨੂੰ ਪੁੱਗਦੇ ਨੇ ਦੇ ਦਿਓ, ਨਹੀਂ ਪੁੱਗਦੇ ਨਾ ਦਿਓ, ਹੈ ਨਾ?
ਐਬਸੋਲੂਟਲੀ ਹੱਕ, ਜੋ ਮਰਜ਼ੀ ਕਰੇ, ਬਿਲਕੁਲ ਮੰਗ ਸਕਦਾ ਹੈ, ਹਾਂ ਨਾ ਦੋ, ਬਿਲਕੁਲ ਐਬਸੋਲੂਟਲੀ ਜੋ ਮਰਜ਼ੀ ਹੈ।
ਇਹ ਗੁਨਾਹ ਥੋੜੀ ਕੀਤਾ ਉਹਨੇ ਕੋਈ ਤਰੱਕੀ ਕਰਕੇ। ਹੂੰ।
ਕੱਲ ਜਿਹੜਾ ਕਿਉਂਕਿ ਇਹ ਹੈਗਾ ਨੰਬਰ ਬੇਸਡ ਗੇਮ ਵੀ ਕਿਹੜਾ ਬੰਦਾ ਕਿੰਨਾ ਕਰਾਊਡ ਪੁੱਲ ਕਰ ਲੂਗਾ।
ਜੀ। ਹੂੰ
ਨੰਬਰ ਬੇਸਡ ਗੇਮ ਆ, ਉਹਨਾਂ ਨੂੰ ਲੱਗਦਾ ਵੀ ਉਹਦੇ ਨਾਲ ਕਰਾਊਡ ਪੁੱਲ ਹੋ ਜਾਊਗਾ ਤਾਂ ਉਹਦੀ ਇੰਨੀ ਉਹਦੀ ਵੈਲਿਊ ਬਣਦੀ ਹੈ।
ਹੂੰ ਹੂੰ
ਉਹ ਵੈਲਿਊ ਬੇਸਡ ਸਿਸਟਮ ਆ, ਤੁਹਾਨੂੰ ਸਹੀ ਲੱਗਦਾ ਤੁਸੀਂ ਲਓ, ਨਹੀਂ ਸਹੀ ਲੱਗਦਾ ਨਾ ਲਓ।
ਹੂੰ ਹੂੰ। ਪਹਿਲਾਂ ਤਾਂ ਵੀ ਕੋਈ ਰੌਲੇ ਵਾਲੀ ਗੱਲ ਨਹੀਂ ਸੀ, ਕੋਈ ਵਿਸ਼ਾ ਹੈ ਨਹੀਂ ਸੀ ਕਰਨ ਵਾਲਾ, ਕਿਉਂਕਿ ਅਸਲ ਦੇ ਵਿੱਚ ਕੀ ਹੁੰਦਾ, ਸਾਡੇ ਵਾਲਾ ਵੀ ਭਾਈਚਾਰਾ ਨਾ, ਹੁਣ ਜਿੱਥੇ ਵੀ ਉਹ ਪ੍ਰਮੋਸ਼ਨ ਲਈ ਜਾਇਆ ਕਰਨ Dev Kharoud ਜਾਂ ਪ੍ਰੋਡਿਊਸਰ, ਉੱਥੇ ਪੱਤਰਕਾਰ ਵੀ ਪਹਿਲਾ ਸਵਾਲ ਹੀ Jagjeet Sandhu ਕਿਉਂ ਨਹੀਂ ਹੈਗਾ ਜੀ, Jagjeet Sandhu ਕਿਉਂ ਨਹੀਂ, ਮਤਲਬ।
ਇਹ ਤਾਂ ਮੇਰੀ ਵਾਰੀ ਪੁੱਛਿਆ 2 ਚ ਵੀ ਇਹ ਤਾਰ ਪਿੰਦਾ ਕਿੱਥੇ ਗਿਆ,
ਹਾਂ। ਹੂੰ ਹੂੰ।
ਹਾਲਾਂਕਿ ਸਾਰਾ ਕੁਝ ਹੀ ਮੇਰਾ ਸੀ,
ਬਿਲਕੁਲ।
ਫਿਰ ਬਣਾ ਕੇ ਚੱਲ ਗਈ।
ਹੂੰ।
ਉਹਦਾ ਰੀਜ਼ਨ ਹੋਰ ਨੇ, ਕਈ ਚੀਜ਼ਾਂ ਨਹੀਂ ਦੱਸ ਸਕਦੇ, ਹਾਂ ਕਈ ਨਹੀਂ ਦੱਸ ਸਕਦੇ।
ਚਲੋ ਕੋਈ ਚੀਜ਼ ਨਹੀਂ ਰਿਵੀਲ ਕਰਨ ਵਾਲੀਆਂ। ਹਾਂ, ਸਮੇਂ ਨਾਲ ਮੈਨੂੰ ਇਹ ਲੱਗਦਾ ਵੀ ਇਹ ਵੀ ਹੈ ਕਿ ਸਮੇਂ ਨਾਲ ਉਹ ਚੀਜ਼ਾਂ ਆਉਣਗੀਆਂ ਵੀ ਬਾਹਰ।
ਦੇਖੋ ਉਹਦਾ ਨਾਲ ਨੁਕਸਾਨ ਬਹੁਤ ਹੋ ਜਾਣੇ ਨੇ, ਕਈ ਚੀਜ਼ਾਂ ਦਾ ਨੁਕਸਾਨ ਉਹ ਚਾਹੇ ਜਦੋਂ ਮਰਜ਼ੀ ਆਉਣ, ਉਹਨਾਂ ਦੇ ਨੁਕਸਾਨ ਜ਼ਿਆਦਾ ਹੁੰਦੇ ਨੇ, ਔਰ ਰਹਿਣ ਕਈ ਚੀਜ਼ਾਂ ਢੱਕੀਆਂ ਠੀਕ ਨੇ।
ਹੂੰ ਹੂੰ ਹੂੰ। Dev Kharoud ਕਿੱਥੋਂ ਲੱਭ ਕੇ ਲੈ ਕੇ ਆਏ, ਕਿਵੇਂ ਲੱਭਿਆ?
Dev Kharoud ਸਾਨੂੰ ਕੀਤਾ ਸੀ ਰੈਫਰ ਕਿਸੇ ਨੇ, ਭਾਜੀ ਪਰਮ ਢਿੱਲੋਂ ਉਹਨਾਂ ਨੇ, ਤੇ ਫੇਰ ਸਾਨੂੰ ਇਹ ਸੀਗਾ ਵੀ ਫਿਰ ਬੰਦਿਆਂ ਨੇ ਕਿਹਾ ਨਾਲ ਵਾਲਿਆਂ ਨੇ, ਕਹਿੰਦਾ ਯਾਰ ਇਹ ਕਮੇਡੀਅਨ ਆ,
ਹੂੰ। ਜੀ। ਹੂੰ
ਉਹ ਦੇਖੋ ਨਾ ਵੀ ਹੁਣ ਕੱਲ੍ਹ ਨੂੰ Jagjeet Sandhu ਮੰਨ ਲਓ ਗੈਂਗਸਟਰ ਵਾਲੀਆਂ ਫਿਲਮਾਂ ਕਰਨ ਲੱਗ ਜਾਂਦਾ, ਹੁਣ ਇਮੇਜ ਹੁੰਦੀ ਹੈ ਲੋਕ, ਬੇਸਿਕਲੀ ਸਿਸਟਮ ਕੀ ਆ, ਲੋਕਾਂ ਦਾ ਇਮੇਜ ਆ, ਲੋਕਾਂ ਦੇ ਦਿਮਾਗ 'ਚ ਵੀ ਇਹ ਕਰ ਸਕਦਾ।
ਜੀ। ਹੂੰ। ਜੀ। ਹਾਂਜੀ। ਹੂੰ ਹੂੰ ਹੂੰ
ਅਗਲਾ ਕਹਿੰਦਾ ਕਮੇਡੀਅਨ ਇਹਨੂੰ ਤੂੰ ਗੈਂਗਸਟਰ ਬਣਾਈ ਜਾਂਦੇ, ਤੇ ਕੌਣ ਦੇਖੂਗਾ?
ਹੂੰ। ਜੀ।
ਵੀ ਕੋਈ ਤਾਂ ਚਿਹਰਾ ਲੈ ਲਓ ਨੋਨ ਸਾਰੇ, ਮੈਂ ਕਿਹਾ ਨੋਨ ਚਿਹਰਾ ਸਾਡੇ ਹਿਸਾਬ 'ਚ ਨਹੀਂ ਆਉਣਾ।
ਹੂੰ ਹੂੰ
ਤੇ ਉਹ ਫਿਰ ਜਿਵੇਂ ਤੁਸੀਂ Dev Kharoud ਦੀ ਗੱਲ ਕੀਤੀ, ਫਿਰ ਇੱਕ ਤਾਂ ਕਮੇਡੀਅਨ, ਇੱਕ ਉਹਦੀ ਫੈਨ ਫੋਲੋਇੰਗ, ਠੀਕ ਹੈ ਨਾ, ਸਾਡਾ ਫੈਨ ਟੋਟਲੀ ਅੱਡ, ਜਿਹੜੇ ਇਹੋ ਜਿਹੇ ਸੋ ਕਾਲਡ ਜਿਹਨੂੰ ਕਹਿੰਦੇ ਹੋ ਬਦਮਾਸ਼ ਜਾਂ ਉਹ ਇਹੋ ਜਿਹਾ ਕੁਛ ਘੱਟ ਦੇਖਦੇ।
ਹੂੰ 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 ਹੂੰ। ਚੱਕ ਲੋ ਧਰ ਲੋ ਵਾਲੇ।
ਹਾਂ, ਵੀ ਅਗਲਾ ਕੋਈ ਯਾਰ ਇਹ ਕਿਵੇਂ ਕਰ ਲੂਗਾ ਉਹ 'ਚ।
ਹੂੰ
ਫਿਰ ਮੈਂ ਕਿਹਾ ਵੀ ਕਿਉਂਕਿ ਉਹਦੀ ਲੁੱਕ ਸੀਗੀ ਉਹ ਜਿਹੀ, ਠੀਕ ਆ, ਮੈਂ ਕਿਹਾ ਵੀ ਠੀਕ ਆ ਦੇਖੀ ਜਾਊਗੀ, ਅਗੇਨ ਵੀ ਦੇਖੀ ਜਾਊ ਵੀ ਕਰ ਲੂਗਾ ਇਹ।
ਹੂੰ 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 ਹੂੰ।
ਤੇ ਇੱਕ ਫਿਰ ਉਹਨੂੰ ਬੁਲਾ ਕੇ ਦੋ ਵਾਰੀ ਡਾਇਲਾਗ ਵਿੱਚ ਸਕਰੀਨ ਟੈਸਟ ਕੀਤਾ।
ਤੁਹਾਨੂੰ ਹਾਂਜੀ।
ਸਾਨੂੰ ਕੋਈ ਹੋਰ ਬੰਦਾ ਸੀ, ਉਹ ਸਾਊਥ ਦਾ ਇੱਕ ਬੰਦਾ ਸੀਗਾ ਐਕਟਰ, ਕਹਿੰਦਾ ਯਾਰ ਸਾਊਥ ਵਾਲਾ ਬੰਦਾ ਆ ਵੀ ਨਾਲੇ ਉਹਦੀਆਂ ਫਿਲਮਾਂ ਵੱਧ ਕੀਤੀਆਂ ਨੇ, ਥੋੜ੍ਹੀ ਫੈਨ ਫੋਲੋਇੰਗ ਵੀ ਆ।
ਹੂੰ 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 ਹੂੰ
ਉਹ ਮੈਂ ਕਿਹਾ ਜੀ ਉਹ ਕਿਉਂਕਿ ਮੈਂ ਆਇਆ ਹੁੰਦਾ ਨਾ ਵੀ ਬੜਾ ਸੈੱਟ ਹੋ ਗਿਆ ਇਸ ਤਾਂ ਦੱਸਦੇ ਨਹੀਂ ਕਿਸੇ ਨੂੰ ਵੀ ਫਿਲਮ ਦਾ ਨਾਂ ਕੀ ਹੈ ਵੀ, ਕਿਉਂਕਿ ਹੁਣ ਪਿੰਡਾਂ 'ਚ ਸ਼ੂਟ ਕਰਦੇ ਸੀ ਬਾਈ, ਜਿਹੜੇ ਉਹਨਾਂ ਨੂੰ ਦੱਸ ਦਿੰਦੇ ਉਦੋਂ ਥਾਣੇ ਵਾਲਿਆਂ ਨੂੰ ਨਹੀਂ ਦੱਸਿਆ।
ਹੂੰ ਹੂੰ। ਜੀ।
ਅਗਲਾ ਕਹਿੰਦਾ ਤੁਸੀਂ ਗੈਂਗਸਟਰ, ਅਗੇਨ ਉਹਨਾਂ ਨੇ ਪਰਮਿਸ਼ਨ ਲਈ ਆ।
ਹੂੰ। ਅੱਛਾ
ਅਸੀਂ ਦੱਸਦੇ ਨਹੀਂ ਸੀ ਹੁੰਦੇ ਸੀ ਕਿਸੇ ਨੂੰ ਵੀ ਕੀ ਹੈ ਇਹ।
ਅੱਛਾ, ਕੀ ਨਾਂ ਕੀ ਕੀ ਦੱਸਦੇ ਹੁੰਦੇ ਸੀ ਫਿਲਮ ਦੇ?
ਹਾਂ ਵੀ ਜੀ ਬਸ ਪੰਜਾਬੀ ਫਿਲਮ ਹੈ ਜੀ ਛੋਟੀ ਜੀ,
ਹੂੰ।
ਬਸ ਜਿੰਨਾ ਕੁ ਲੋੜ ਸੀ ਵੀ ਸਾਨੂੰ ਇਹ ਸੀਗਾ ਵੀ ਠੀਕ ਹੈ ਪਰਮਿਸ਼ਨ ਲੈਣੀ ਆ ਹੁਣ, ਕਿਉਂਕਿ ਪ੍ਰੋਬਲਮ ਹੋਰ ਤਰੀਕਿਆਂ ਦੀ ਪੈਦਾ ਹੋ ਸਕਦੀਆਂ ਸੀ।
ਹਾਂ ਹਾਂ। ਠੀਕ ਹੈ ਜੀ। ਹਾਂਜੀ।
ਵੀ ਇੱਕ ਵਾਰੀ ਸਿਰਾ ਵੀ ਇੱਕ ਵਾਰੀ ਬਸ ਪਰਮਾਤਮਾ ਨਪੇਰੇ ਚੜਾ ਦੇ।
ਤੁਸੀਂ ਫਿਰ ਉੱਥੇ ਉਸੇ ਸ਼ੋਅ ਜੁਗਨੂ ਹਾਜ਼ਰ ਹੈ ਸ਼ਾਇਦ, ਉਹ ਸ਼ੋਅ ਦੇਖਦੇ ਹੁੰਦੇ ਸੀਗੇ, ਉੱਥੋਂ ਤੁਹਾਨੂੰ ਕਿੱਥੇ ਸੀ ਦੇਵ ਦਾ ਆਈਡੀਆ, ਜਾਂ ਉਹ ਤਾਂ ਜਾਣਦੇ ਸੀ, ਜਾਣ ਪਛਾਣ ਸੀਗੀ?
ਨਹੀਂ ਨਹੀਂ ਨਹੀਂ, ਉੱਥੋਂ ਨਹੀਂ ਕਿਸੇ ਨੇ ਇਹ ਕੋਈ ਨੇ ਫਿਲਮ ਕੀਤੀ ਸੀਗੀ, ਉਹ ਫਿਲਮ ਉਹਨਾਂ ਨੇ ਐਡਿਟ ਕੀਤੀ ਸੀ, ਉਹ ਕਹਿੰਦਾ ਯਾਰ ਕਰ ਲੂਗਾ, ਹਾਂ ਵੀ ਕਰ ਲੂਗਾ।
Dev Kharoud ਵੀ ਕਰ ਲੂਗਾ।
ਮੈਂ ਕਹਿੰਦਾ ਤੇਰਾ ਕਰੈਕਟਰ ਜਿਹੜਾ ਇਹੋ ਜਿਹਾ, ਪਹਿਲਾਂ ਤਾਂ ਅਸੀਂ ਜਿਵੇਂ ਆਲੇ ਦੁਆਲੇ ਵਾਲੇ ਬੰਦੇ ਕਹਿੰਦੇ ਹੁੰਦੇ ਵੀ ਆਹ ਇਹ ਨਹੀਂ ਯਾਰ ਵੀ ਇਹ ਐਂ ਨਹੀਂ ਜਾਣਾ ਕੰਮ, ਵੀ ਆਪਾਂ ਪੈਸੇ ਵੀ ਇੰਨੇ ਲਾਉਣੇ ਆ।
ਹੂੰ ਹੂੰ ਹੂੰ
ਅਤੇ ਫੇਰ ਦੋ ਤਿੰਨ ਵਾਰੀ ਇਸ ਮੀਟਿੰਗਸ ਹੋਈਆਂ ਨਾ ਦੇਵ ਨਾਲ, ਫਿਰ ਮੈਂ ਕਿਹਾ ਬਾਈ ਵੀ ਦੇਖੀ ਜਾਊ ਰੱਬ ਦਾ ਨਾਮ ਲੈ ਕੇ ਵੀ, ਪਰ ਆਪ ਹੀ ਆਉਣਾ, ਆਪ ਹੀ ਜਾਣਾ, ਆਪਦੀ ਜ਼ਿੰਮੇਵਾਰੀ ਚੱਕਣੀ ਹੈ, ਵੀ ਉਹ ਫੀਲਿੰਗ ਵਾਲਾ ਸਿਸਟਮ ਨਹੀਂ ਹੈਗਾ ਵੀ ਨਾ ਫੀਲਿੰਗ ਲੈਣੀ ਹੈ ਨਾ ਲੈਣਾ ਦੇਣੀ ਹੈ ਕਿਸੇ ਨੂੰ, ਆਪਦੀ ਆਪਦੀ ਆਪੀ ਜ਼ਿੰਮੇਵਾਰੀ ਚੱਕੋ, ਵੀ ਜਵਾਕ ਥੋੜ੍ਹੀ ਹੋ।
ਹੂੰ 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 ਹੂੰ। ਠੀਕ ਹੈ ਜੀ।
ਅਤੇ ਵਧੀਆ ਰਿਹਾ ਆਪ ਵੀ, ਫਿਰ ਇਹਨਾਂ ਨੂੰ ਸਾਰਿਆਂ ਨੇ ਆਪਦੀ ਆਪਦੀ ਜ਼ਿੰਮੇਵਾਰੀ ਚੱਕੀ।
ਤੇ ਪੂਰਾ ਫਿੱਟ ਆਏ Dev Kharoud ਉਸ ਕਰੈਕਟਰ 'ਚ ਤਾਂ ਨਾ ਨਿਭੇ ਪੂਰਾ।
ਹਾਂ ਵਧੀਆ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਕੋਈ ਹੋ ਰਿਹਾ
ਹੂੰ। ਪੰਜਾਬ ਦੇ ਵਿੱਚ ਵਿਸ਼ੇ ਮੁੱਕ ਗਏ ਸੀ, ਇੱਕ ਗੈਂਗਸਟਰ ਤੇ ਫਿਲਮ ਬਣਾਤੀ, ਗੈਂਗਸਟਰਾਂ ਨੂੰ ਗਲੈਮਰਾਈਜ਼ ਕਰਨਾ ਕੌਣ ਲੈ ਕੇ ਆਇਆ ਕਨਸੈਪਟ ਪੰਜਾਬ ਦੇ ਵਿੱਚ? ਤਰਨ ਮਾਨ ਲੈ ਕੇ ਆਏ।
ਵਾਸਤਵ ਤੇ ਮੁੜੇ ਆਏ ਤੇ ਕਿੰਨੇ
ਤੁਸੀਂ ਕਿਉਂ ਬਣਾਈ ਇਹ? ਤੁਸੀਂ ਇਹ ਚੋਂ ਸਿੱਖਿਆ ਦੇਣੀ ਚਾਹੁੰਦੇ ਸੀ ਕੋਈ?
ਸਿੱਖਿਆ ਯਾਰ। ਇੱਕ ਮੈਨੂੰ ਦੱਸਦਾ, ਸਾਡਾ ਸੁਨੇਹਾ ਬਿਲਕੁਲ ਸੀ।
ਤੁਹਾਡਾ ਫਿਲਮ 'ਚ ਸੁਨੇਹਾ ਸੀਗਾ? ਮੈਂ ਤਾਂ ਇਹ ਪੁੱਛਦਾ, ਕੀ ਸੁਨੇਹਾ ਸੀਗਾ ਉਸ ਫਿਲਮ 'ਚ?